ਬੜਾ ਖੁਸ਼ ਮਿਜਾਜ ਲੱਗ ਰਹੇ ਤੁਸੀਂ ਅੱਜ, ਕਿਆ ਚੱਕਰ ਹੈ?
ਯਾਰ ਲੇਟ ਹੋ ਗਈਆਂ ਧਾਰਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਵਾਹਿਗੁਰੂ ਸੱਚੇ ਪਾਤਸ਼ਾਹ ਚੜ੍ਹਦੀ ਕਲਾ ਰੱਖੇ, ਮਿਹਰ ਭਰਿਆ ਹੱਥ ਰੱਖੇ ਪਰਮਾਤਮਾ ਸਾਰਿਆਂ ਤੇ। ਆਪਾਂ ਕਰਨੀ ਹੈ ਜੀ ਸ਼ਾਪਿੰਗ ਅੱਜ ਚੰਡੀਗੜ੍ਹ ਵਿੱਚ, ਤੇ ਆਪਾਂ ਜਾ ਰਹੇ ਜੀ ਸ਼ਾਪਿੰਗ ਕਰਨ ਵਾਸਤੇ ਚੰਡੀਗੜ੍ਹ ਨੂੰ, ਤੇ ਮਿਲਦੇ ਹਾਂ। ਲੋ ਜੀ, ਸੰਧੂ ਸਾਹਿਬ ਵੀ ਆ ਗਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ। ਅੱਜ ਚੱਲੇ ਹਾਂ ਜੀ ਆਪਾਂ ਫੇਰ ਚੰਡੀਗੜ੍ਹ ਨੂੰ ਜੀ ਸ਼ਾਪਿੰਗ ਕਰਨ ਵਾਸਤੇ, ਤੇ ਕੱਲ ਵੀ ਆਪਾਂ ਕਰਕੇ ਆਏ ਸੀ ਤੇ ਥੋੜਾ ਸਮਾਨ ਫਿਰ ਰਹਿ ਗਿਆ ਸੀ, ਕਿਉਂਕਿ ਸਾਨੂੰ ਥੋੜਾ ਜਲਦੀ ਆਉਣਾ ਪੈ ਜਾਂਦਾ ਮੱਝਾਂ ਕਰਕੇ, ਤੇ ਸਾਨੂੰ ਤੇ ਅਸੀਂ ਹੁਣ ਚੱਲੇ ਹਾਂ ਫੇਰ।
ਹੂੰ
ਚਲੋ ਜੀ, ਮਿਲਦੇ ਹਾਂ ਫਿਰ ਤੁਹਾਨੂੰ ਚੰਡੀਗੜ੍ਹ ਜਾ ਕੇ।
ਉਹਦੇ ਵਾਲੇ ਕਿਆ ਕਹਿੰਦੇ ਇਹਨੂੰ,
ਤੇ ਕਿੰਨਾ ਰਸ਼ ਹੈ ਨਾ ਇੱਥੇ
ਹੂੰ ਚਰਚ।
ਚਰਚ ਵਾਲੇ। ਬਾਜ, ਆਪਾਂ ਕਿੱਥੇ ਨੂੰ ਚੱਲੇ ਆ?
ਚੰਡੀਗੜ੍ਹ ਨੂੰ ਮਾਮੂ ਦੇ ਘਰ ਨੂੰ।
ਚੰਡੀਗੜ੍ਹ ਮਾਮੂ ਦੇ ਘਰ ਨੂੰ। ਕਿਆ ਕਹੂੰਗਾ ਤੂੰ ਮਾਮੂ ਨੂੰ ਜਾ ਕੇ?
ਕਾਕਾ ਜੀ।
ਠੀਕ ਹੈ ਜੀ। ਹੋਰ ਕੀ ਗੱਲਾਂ ਬਾਤਾਂ?
ਗੱਲਾਂ ਬਾਤਾਂ ਨੂੰ ਮੁਨੀ ਗੱਲਾਂ ਬਾਤਾਂ ਨੂੰ।
ਹੂੰ ਉਸ ਤੋਂ ਬਾਅਦ ਫਿਰ ਆਪਾਂ ਚੱਲ ਪਏ ਆਂ ਜੀ ਆਪਣੇ ਘਰੇ।
ਆ ਤੇਰਾ ਸਕੂਲ ਆ ਗਿਆ ਹੈ ਨਾ, ਤੇਰਾ ਸਕੂਲ ਆ ਗਿਆ।
ਚਲੋ।
ਤੇ ਉਸ ਤੋਂ ਬਾਅਦ ਜੀ ਆ ਦੇਖੋ ਕਿੰਨਾ ਰਸ਼। ਮੰਮੀ ਦਾ ਫੋਨ ਆ ਗਿਆ ਬਾਹਰ ਤੋਂ। ਤੇ ਉਹ ਤੋਂ ਬਾਅਦ ਜੀ ਆਪਾਂ ਤੁਰ ਪਏ ਆਂ ਘਰ ਨੂੰ। ਤੇ ਦੇਖੋ ਕਿੰਨਾ ਰਸ਼ ਹੈ ਇੱਥੇ।
ਮੰਮੀ ਆ।
ਆ ਦੁਕਾਨ ਤੇ ਰੁਕਣਾ
ਚੱਲ ਸਾਡੇ ਆ।
ਹਾਂ,
ਤਾਂ ਵੀ ਉਰੀ ਲਾਉਣੀ ਤੇ ਲਿਆ ਕੇ ਰੇੜੀ।
ਤੇ ਉਹ ਇੱਥੇ ਉਤਰਨਾ ਹੈ।
ਲੋ ਜੀ, ਫਿਰ ਉੱਥੇ ਤੇ ਕੱਖ ਚੱਕ ਕੇ ਮੈਨੂੰ ਸਿੱਟਣੇ ਸਿੱਟਣੇ ਪੈਂਦੇ ਆ ਕੇ ਪਹੀ ਦੇ ਵਿੱਚ।
ਅੱਛਾ, ਮੈਂ ਠੀਕ ਕਰ ਦਾਂ।
ਜਦ ਮੈਂ ਡਿੰਗਾ ਗਿਣਦਾ ਹੁੰਨਾ, ਨੱਬੇ ਸੌ ਡਿੰਗਾ ਮੈਨੂੰ ਇੱਕ ਸਾਈਡ ਨੂੰ ਤੁਰਨਾ ਪੈਂਦਾ ਭਰੀ ਚੱਕ ਕੇ।
ਹੂੰ
ਆ ਕਹਿੰਦਾ ਵੀ ਉਹੀ ਫਿਰ ਮੇਰਾ ਟਾਈਮ ਬਚ ਜੇ ਕਰਨਾ, ਚਾਰ ਪੰਜ ਗੇੜੇ ਹੁੰਦੇ ਆ ਮੇਰੇ।
ਹੂੰ ਇਹ ਤਾਂ ਹੈ। ਮਾਂ ਤੇ ਕਿੰਨੇ ਸੋਹਣੇ ਝੂਲੇ ਪਏ ਆ।
ਇਹ ਆ ਗਿਆ ਜੀ ਬੈਰੀਅਲ,
ਇਹ ਸਾਰੀ ਹਾਂ ਬੈਰੀਅਲ, ਪਰ ਹੁਣ ਇਹਨੂੰ ਸਾਰਾ ਬੈਰੀਅਲ ਘੱਟ
ਬੈਰੀਅਲ ਆ ਗਿਆ। ਆ ਇੱਧਰ ਨੂੰ, ਇੱਧਰ ਨੂੰ
ਇਹਨੂੰ ਲੱਗ ਕੇ ਨਿਊ ਚੰਡੀਗੜ੍ਹ ਕਹਿਣ ਲੱਗ ਗਏ ਹੁਣ ਇਹਨੂੰ।
ਫਿਰ ਇੱਧਰ ਚੰਡੀਗੜ੍ਹ ਚਲੇ ਗਿਆ, ਇੱਧਰ ਪੰਜਾਬ ਦਾ ਏਰੀਆ ਤਾਂ ਪਹਿਲਾਂ,
ਹਾਂ
ਠੀਕ ਹੈ।
ਹੂੰ
ਹੁਣ ਇੱਧਰ ਵੀ ਨਿਊ ਚੰਡੀਗੜ੍ਹ ਬਣ ਗਿਆ।
ਇਹ ਤਾਂ
ਇਹ ਸਾਰਾ ਹੀ ਉਹ ਬਣ ਗਿਆ ਹੈ।
ਕੁਰਾਲੀ ਤੱਕ ਲੱਗ ਜਾਣਾ ਅੱਗੇ ਕਿਸੇ ਟਾਈਮ ਦੇਖੀ ਤੋਂ ਚੰਡੀਗੜ੍ਹ ਨੇ।
ਹੂੰ।
ਉਧਰ ਨੂੰ ਤਾਂ ਜਗ੍ਹਾ ਹੈ ਨਹੀਂ ਚੰਡੀਗੜ੍ਹ ਵਧਣ ਦੀ, ਇੱਧਰ ਪੰਜਾਬ 'ਚ ਨੂੰ ਇਹ ਵਧਾਉਣਾ ਇਹਨਾਂ ਨੇ।
ਇੱਧਰ ਨੂੰ ਹੀ ਵੱਧਦਾ ਫਿਰ।
ਜਿੱਦਾਂ ਰੋਪੜ ਆਪਣੇ ਪਿੰਡਾਂ ਵੱਲ ਨੂੰ ਵਧ ਰਿਹਾ, ਬਾਈਪਾਸ ਤੱਕ ਆ ਗਿਆ ਰੋਪੜ।
ਹੂੰ।
ਗਾਈ।
ਬਾਜ ਹੱਥ ਅੰਦਰ ਕਰ,
ਗਾਈਸ਼ ਗਾਈਸ਼ ਕਿਆ ਕਰਦਾ?
ਹੱਥ ਅੰਦਰ ਰੱਖ।
ਸੀਸਾ ਤਾਂ ਉੱਪਰ ਹੈ, ਸੀਸਾ ਤਾਂ ਉੱਪਰ ਹੈ ਬਾਜ ਵਾਲਾ ਯਾਰ।
ਇਹ ਅੱਧਾ ਨੀਚੇ ਹੈ, ਬਾਹਰ ਨਹੀਂ ਹੱਥ ਕੱਢੀ ਦਾ ਹੁੰਦਾ, ਪਿੱਛੇ ਤੋਂ ਗੱਡੀ ਆ ਜਾਂਦੀ ਹੈ।
ਅੱਛਾ,
ਠੀਕ ਹੈ ਨਾ? ਪਿੱਛੇ ਲਾ।
ਗੁਰਦੁਆਰਾ ਸਾਹਿਬ ਦੇਖ ਕਿੰਨਾ ਸੋਹਣਾ ਲੱਗਦਾ ਸਾਹਮਣੇ।
ਹੂੰ, ਲੱਭਦਾ।
ਹਾਂ, ਚਲੋ ਚਲੋ ਤੈਨੂੰ ਬਾਈ।
ਲੋ ਜੀ, ਆਪਾਂ ਆ ਗਏ ਘਰਾਂ। ਅੱਜ ਹੋ ਗਏ ਲੇਟ, ਅਸੀਂ ਗਏ ਹੋਏ ਤੇ ਚੰਡੀਗੜ੍ਹ ਸ਼ਾਪਿੰਗ ਵਾਸਤੇ। ਅੱਜ ਮੱਝਾਂ ਚੋਣ ਨੂੰ ਵੀ ਲੇਟ ਹੋ ਗਏ, ਪੌਣੇ ਪੰਜ ਹੋ ਗਏ, ਨਹੀਂ ਤਾਂ ਚਾਰ ਵਜਦੇ ਨੂੰ ਲੱਗ ਜੀਦਾ। ਅੱਜ ਸੰਧੂ ਸਾਹਿਬ ਵੀ ਲੇਟ ਹੈ। ਸੰਧੂ ਸਾਹਿਬ ਬੜਾ ਖੁਸ਼ ਮਿਜਾਜ ਲੱਗ ਰਹੇ ਤੁਸੀਂ ਅੱਜ, ਕਿਆ ਚੱਕਰ ਹੈ?
ਯਾਰ ਲੇਟ ਹੋ ਗਈ ਮੈਂ ਧਾਰਾਂ ਤੋਂ, ਤਾਂ ਕਰਕੇ।
ਫੇਰ ਕਿਆ ਹੋ ਗਿਆ ਯਾਰ, ਕੰਮ ਤਾਂ ਕਰਮ ਹੈ ਆਪਣਾ।
ਉਹ ਤਾਂ ਗੱਲ ਤੇਰੀ ਸਹੀ ਹੈ।
ਹਾਂ,
ਕੋਈ ਗੱਲ ਨਹੀਂ,
ਅੱਜ ਰਹਿਣ ਦੇ, ਕੱਲ੍ਹ ਨੂੰ ਚੋਲੀ।
ਕੱਲ ਵਾਲੀ ਗੱਲ ਨਹੀਂ ਨਾ, ਮੈਂ ਤਾਂ ਕੱਲ ਹੀ ਚੱਲਣ ਦੀ ਨਾ।
ਹੂੰ,
ਹੂੰ। ਇਹ ਕਿਹੜਾ ਝਾੜੂ ਆ ਵੀ ਅੱਜ ਛੱਡਦੀ ਆ ਮਾਰਨਾ, ਕੱਲ ਨੂੰ ਮਾਰ ਲੂੰਗੀ।
ਉਹ ਤਾਂ ਹੈਗਾ, ਉਹ ਤਾਂ ਗੱਲ ਸਹੀ ਹੈ।
ਇਹ ਗੱਲ ਤਾਂ ਹੈ ਨਾ। ਆਪਣਾ ਟੁੱਕ ਨਹੀਂ ਜਾਣਾ।
ਅੱਜ ਸਾਰਾ ਕੰਮ ਵੀ ਪਿਆ ਹਲੇ, ਗੋਹਾ ਵਗੈਰਾ ਵੀ ਚੱਕਣਾ, ਸਫਾਈ ਸਾਰੀ ਹੋਣੇ ਵਾਲੀ ਰਹਿੰਦੀ ਹੈ ਹਲੇ, ਪੈਂਡਿੰਗ ਆ ਕੰਮ ਸਾਰਾ ਬਾੜੇ ਦਾ। ਹਲੇ ਕੱਖ ਲੈ ਕੇ ਆਉਣੇ ਆ, ਕੱਖ ਨਹੀਂ ਹੈ ਮਸ਼ੀਨ ਮੂਹਰੇ ਭੋਰਾ ਵੀ ਸਾਰਾ।
ਉਹਨੇ ਵੱਢ ਦੇ ਅੰਜਲੀ ਨੇ ਕੱਖ।
ਹਾਂ, ਚੱਕ ਕੇ ਲੈ ਕੇ ਆਉਣੇ ਆ, ਟੋਕਾ ਕਰਨਾ ਪਾਉਣੇ ਆ।
ਹੂੰ।
ਬਾਕੀ ਆ ਸਫਾਈ, ਚੱਲ ਇਹ ਤਾਂ ਕੁਛ ਨਹੀਂ, ਕੋਈ ਬਹੁਤ ਲੰਬਾ ਚੌੜਾ ਟਾਈਮ ਨਹੀਂ ਹੈਗਾ, ਥੋੜ੍ਹਾ ਦਸ ਵੀਹ ਮਿੰਟ ਦਾ ਕੰਮ ਹੈ ਸਾਰਾ, ਅੱਧੇ ਘੰਟੇ ਦਾ। ਅੰਜਲੀ ਨੇ ਕਦ ਆਉਣਾ ਘਰ ਨੂੰ?
ਅੰਜਲੀ ਕਹਿੰਦੀ ਮੈਂ ਆਉਣੀ ਆ ਦਸ ਮਿੰਟ ਤੱਕ, ਕਹਿੰਦੀ ਵੀ ਆਉਣੀ ਆ।
ਹੂੰ,
ਹੂੰ।
ਫਿਰ ਕੱਖ ਤਾਂ ਰੇਹੜੀ ਪਰੇ ਆਉਂਗੇ, ਦੂਈ ਐਕਟਿਵਾ ਪਰ ਤਾਂ ਨਹੀਂ ਆਉਣੇ ਹੈਗੇ।
ਨਹੀਂ, ਐਕਟਿਵਾ ਤੇ ਤਾਂ ਨਹੀਂ।
ਹੂੰ, ਐਕਟਿਵਾ ਤਾਂ ਵੈਸੇ ਵੀ ਉਹ ਹੈ ਤੇਰੀ ਪ੍ਰੋਬਲਮ ਆਈ ਵੀ ਆ, ਖਰਾਬ ਹੈ।
ਉਹਨੂੰ ਪੁੱਛਣਾ ਤਾਂ ਵੀ ਹਲੇ ਠੀਕ ਹੋਈ ਹੈ ਕਿ ਨਹੀਂ ਹੋਈ, ਹਲੇ ਕਿੰਨੇ ਕੁ ਦਿਨ ਲੱਗਣੇ ਠੀਕ ਹੋਣ ਨੂੰ ਇਹਨੂੰ।
ਸੰਜੇ ਨੂੰ ਦੇਖਦਾ ਮੈਂ ਕਾਲ ਕਰਕੇ, ਕਿਆ ਕਹਿੰਦਾ ਉਹ। ਮੈਂ
ਇੱਧਰ ਮੁੰਡਾ ਵੀ ਆ ਗਿਆ ਈ।
ਵਾਹਿਵਾ ਸਿੰਘ, ਵਾਹਿਵਾ ਸਿੰਘ ਤਾਂ ਅੱਜ ਗੰਨ ਲੈ ਕੇ ਪੁਲਿਸ ਭਾਈਓ ਬਣੀ ਫਿਰਦਾ ਆਪਣੇ ਆਪ ਨੂੰ।
ਕਿੱਥੇ ਤੋਂ ਆਇਆ ਬਾਜ?
ਤਾਣੇ ਚਲੋ।
ਹੈਂ?
ਤਾਣੇ ਚਲੋ।
ਥਾਣੇ ਚੋਂ? ਭਾਜੀ, ਕਿਹੜੇ ਥਾਣੇ ਮੈਂ ਡਿਊਟੀ ਤੁਹਾਡੀ?
ਰੰਦਰ।
ਕਿੱਥੇ ਜੀ? ਉਹ ਤੇਰੀ ਦੀ, ਆਹ ਕੰਮ ਕਰਦੇ ਆ ਬਾਈ ਤੈਂ।
ਲਿਹੋ ਨਾਨਾ ਹਿਲਪਾ।
ਨਿਸ਼ਾਨਾਬਾਦ ਮੈਚ।
ਹਾਂ।
ਕੀ ਹੋ ਗਿਆ?
ਲੜੇਗਾ।
ਹਲੋ ਫਿਰ।
ਹੁਣ ਕਿੱਧਰ ਨੂੰ?
ਉਹ ਬਾਈ ਜੀ ਕਿੱਥੇ ਚੱਲੇ? ਤਾਈ ਨਾਲ ਨੂੰ ਗਿਆ ਹੁਣ ਮੈਂ ਕਹਿੰਦਾ।
ਕਿੱਥੇ ਨੂੰ?
ਤਾਈ ਨਾਲ ਦੇ ਨੂੰ।
ਨਾ ਉੱਧਰ ਤੇ ਹੀ ਆਇਆ ਹੁਣ ਵੀ ਉਹ।
ਮੈਸਾਂ ਦੇ ਵਿਚਾਰੀਆਂ ਕਿੱਦਾਂ ਆਪਣੀ ਵਾਰੀ ਦਾ ਇੰਤਜ਼ਾਰ ਕਰ ਰਹੀਆਂ। ਹਾਂਜੀ ਸਰ ਜੀ, ਉਹ ਕਾ ਕਰਦੇ ਆ ਜੀ ਤੁਸੀਂ?